ਅਮਰੀਕਾ ਵਿੱਚ ਕਰਦਾ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਕੰਮ ਰੀਪਰੋ reaper ਹੀ ਹੋਇਆ ਪਿਆ ਹੈ। ਅੱਜ ਐਗਰੀਕਲਚਰ ਦਾ ਖੇਤੀ ਰਿਲੇਟਡ vlog ਪਾਣੇ ਹੈ। ਅੱਜ ਲਾਣ ਲੱਗਿਆ reaper ਆਪਣੇ ਸੋਨੂ ਬਾਈ ਦੇ ਖੇਤਾਂ 'ਚ ਹੈ। ਕੰਮ ਰੀਪਰੋ reaper ਹੀ ਕਰਾਣੇ ਅੱਜ ਗਰਮੀ 'ਚ। ਲੈ ਵੇ ਮਿੱਤਰਾ, ਨਹਾ ਧੋ ਲਿਆ, ਤਿਆਰ ਸ਼ਿਆਰ ਹੋ ਗਿਆ ਹੈ ਤੇ ਅੱਜ ਲਾਣ ਲੱਗਿਆ reaper ਆਪਣੇ ਛੋਟੇ ਬਾਈ ਵਾਲਾ, ਆਪਣੇ ਚੰਦ ਬਾਈ ਦੇ ਖੇਤਾਂ 'ਚ। ਮੈਂ ਕਿਹਾ ਅੱਜ vlog ਕਰਦੇ ਆ ਉਹਦਾ ਹੈ, reaper ਚਲਾਣੇ ਆ, ਕੰਮ ਰੀਪਰੋ reaper ਹੀ ਹੋਇਆ ਪਿਆ ਹੈ। ਤੇ ਗਰਮੀ ਬਹੁਤ ਹੈ। ਮੈਂ ਤਾਂ ਯਾਰ ਬਾਈ ਉਹਨਾਂ ਨੂੰ ਮਨਾ ਕਰ ਰਿਹਾ ਸੀ, ਮੈਂ ਮੇਰੇ ਤੋਂ ਆ ਨਹੀਂ ਹੋਣਾ, ਪਰ ਕਿ ਤਿੰਨੇ ਕਰਨ ਲੱਗ ਪਏ ਫੋਨ, ਜੀਤਾ ਵੀ, ਸੋਨੂ ਵੀ, ਛੋਟਾ ਬਾਈ ਵੀ ਆਪਣਾ। ਤਾਂ ਹੁਣ ਚੱਲੇ ਆ, ਡਰਾਈਵਰਾਂ ਨੂੰ ਰੋਟੀ ਪਾਣੀ ਦੇ ਕੇ ਦੋ ਤਿੰਨ reaper ਲਾਏ ਹੋਆ ਤੇ ਸਿੱਧਾ ਜਾਣਾ ਸੋਨੂ ਬਾਈ ਦੇ ਖੇਤਾਂ 'ਚ। ਲੈ ਵੇ ਮਿੱਤਰਾ, ਇੱਕ reaper ਚੱਲਦਾ ਆਪਣਾ ਪਿੰਡ ਬੂਲੇ ਵਾਲਾ ਹੈ। ਬਹੁਤ ਔਖਾ ਯਾਰ ਧੁੱਪੇ ਕੰਮ ਕਰਨਾ ਬਾਬਿਓ। ਇੱਕ ਲਾਤਾ ਆਪਾਂ ਚੰਦ ਬਾਈ ਦੇ ਖੇਤਾਂ 'ਚ, ਹੁਣ ਇਹਨਾਂ ਨੂੰ ਰੋਟੀ ਪਾਣੀ ਦੇਣਾ ਹੈ ਬੰਦਿਆਂ ਨੂੰ, ਇਹਦੇ ਬਾਅਦ 'ਚੋਂ ਜਾਣਾ ਹੈ ਭੂਸਲੇ ਵੱਲ ਨੂੰ ਹੈ। ਇੱਥੇ ਪੈਂਤੀ ਚਾਲੀ ਖੇਤ ਸੀਗੇ, ਸਾਰੇ ਕਰਦੇ ਆ। ਇਹਨੇ ਸਾਡੇ ਸ਼ੀਰਾ ਭਾਜੀ ਪਿੰਡ ਧੌਲਾ ਤੋਂ। ਭਾਜੀ ਕੋਵਾ ਉਹ ਟੀਕਾ ਲਵਾਇਆ ਵਾ ਕਰੋਨਾ ਅਸੀਂ ਲਵਾਇਆ ਨਹੀਂ? ਸ਼ੁਕਰ ਹੈ ਬਚ ਗਿਆ ਸੀ, ਲਵਾਇਆ ਵਾ। ਅਸੀਂ ਹੁਣ ਫੁੜਕਣੇ ਵਾਲੇ ਆ। ਤੇ ਸਾਡੇ ਬੰਦੇ ਨੇ ਜਸਵੀਰ ਸਿੰਘ ਨੇ ਕੋਵਾਸ਼ੀਲਡ ਦਾ ਟੀਕਾ ਲਵਾ ਲਿਆ। ਬਾਬੇ ਉਹ ਜਿਹਨੇ ਜਿਹਨੇ ਕਹਿੰਦੇ ਟੀਕੇ ਲਵਾਏ ਵਾ, ਫੁੜਕਣ ਵਾਲੇ ਹੀ ਆ ਹੁਣ ਉਹ ਕੋਵਾਸ਼ੀਲਡ ਦੇ। ਸੱਚੀ ਗੱਲ ਆ, ਬਹੁਤ ਅਫਵਾਹ ਫੈਲਦੀ ਆ। ਸੱਚੀ ਲਵਾਇਆ ਭਾਈ? ਬਚ ਗਏ ਭਾਜੀ ਤੁਸੀਂ, ਬਚ ਗਏ। ਅਸੀਂ ਜਾਣਾ ਬਾਬੇ, ਅਸੀਂ ਮੈਂ ਤੇ ਛੋਟੇ ਬਾਈ ਨੇ ਇਕੱਠਿਆਂ ਨੇ ਲਵਾਇਆ ਸੀਗਾ, ਅਸੀਂ ਦੋਵਾਂ ਨੇ ਇਕੱਠਿਆਂ ਨੇ ਲਵਾਇਆ ਸੀਗਾ ਯਾਰ। ਸੱਚੀ ਗੱਲ ਹੈ ਬਾਬੇ, ਉਹ ਅਫਵਾਹ ਫੈਲਦੀਆਂ ਕਹਿੰਦੇ ਜਿਨ੍ਹਾਂ ਜਿਨ੍ਹਾਂ ਟੀਕੇ ਲਵਾਏ ਕਰੋਨਾ ਦੇ, ਕੋਵਾਸ਼ੀਲਡ ਦੇ, ਤੇ ਅਟੈਕ ਹੋਈ ਜਾਂਦੇ, ਮੌਤਾਂ ਹੋਈ ਜਾਂਦੀਆਂ। ਬਹੁਤ ਅਫਵਾਹ ਫੈਲਣ ਲੱਗੀ ਹੋਆ। ਮੈਨੂੰ ਲੱਗਦਾ ਕਈਆਂ ਨੇ ਅਫਵਾਹ ਵੀਡੀਓ ਦੇਖ ਕੇ ਫੁੜਕ ਫੁੜਕ ਜਾਣਾ, ਪਰ ਗਲਤ ਗੱਲ ਆ ਯਾਰ ਸਰਕਾਰ ਵਾਸਤੇ। ਸੱਚੀ ਗੱਲ ਜੇ ਇਦਾਂ ਹੋ ਗਿਆ, ਕਹਿੰਦੇ ਆਪਣੇ ਕੰਮ ਕਾਰ ਕਰਨ ਵਾਲੇ ਕਰ ਲਓ, ਪਤਾ ਨਹੀਂ ਕਦ ਫੁੜਕ ਫੁੜਕ ਜਾਣਾ। ਜਿਨ੍ਹਾਂ ਨੇ ਨਹੀਂ ਟੀਕੇ ਲਵਾਏ ਉਹ ਤਾਂ ਚੈਨ ਦੀ ਨੀਂਦ ਸੌਂ, ਸਾਡੇ ਵਰਗਿਆਂ ਨੇ ਉੱਪਰ ਉੱਪਰ ਕੇ ਉੱਠਣਾ। ਕੋਈ ਵੀ ਪ੍ਰੋਬਲਮ ਆਉਂਦੀ ਹੁਣ ਵਹਿਮ ਪੈ ਜਾਣਾ ਮਨ 'ਚ। ਲੈ ਵੇ ਮਿੱਤਰਾ, ਕੰਮ ਰੀਪਰ reaper ਹੀ ਹੋਇਆ ਪਿਆ। ਇੱਕ ਇੱਕ reaper ਚੱਲ ਇੱਕ reaper ਚੱਲਦਾ ਆਪਣਾ ਬੋਲੇ ਵਾਲਾ ਪਿੰਡ ਹੈ, ਉਹ ਤਾਂ ਦੇਖ ਲਿਆ, ਰੋਟੀ ਰੂਟੀ ਬੰਦੇ ਨੂੰ ਦੇ ਆਂਦੀ ਸਾਰਾ ਕੁਝ। ਹੁਣ ਚੱਲੇ ਆ ਪਿੰਡ ਗੜੀ ਨੂੰ ਹੈ, ਆਪਣੇ ਭੂਸਲੇ ਦੇ ਸੋਨੂ ਬਾਈ ਦੇ ਲਾਇਆ ਵਾ ਦੂਜਾ reaper, ਨਾਲ ਆਇਆ ਵਾ ਉੱਥੇ ਜੀਤਾ ਚੋਬਰ ਹੈ, ਨਾਲੇ ਸੋਨੂ ਭੂਸਲਾ। ਉੱਥੇ ਜਾ ਕੇ ਦੇਖਦੇ ਆ ਹੈ ਕਿੱਥੇ ਕੁ ਪਹੁੰਚਿਆ ਕੰਮ। ਤੇ ਗਰਮੀ ਨੇ ਯਾਰ ਕਹਿਰ ਉਠਾਇਆ ਪਿਆ। ਦੁਪਹਿਰ ਦੇ ਡੇਢ ਵੱਜ ਗਿਆ, ਚਾਲੀ ਤੋਂ ਇਕਤਾਲੀ ਡਿਗਰੀ ਸੈਲਸੀਅਸ ਤਾਪਮਾਨ ਆ। ਬਹੁਤ ਔਖਾ ਯਾਰ ਵੈਸੇ ਧੁੱਪੇ ਕੰਮ ਕਰਨਾ ਬਹੁਤ ਔਖਾ ਬਾਬਿਓ। ਲੈ ਬਈ, ਕੰਮ ਜੂਸੋ ਜੂਸੀ ਹੋਇਆ ਪਿਆ ਹੈ। ਘੈਂਟ ਜੂਸ ਬਾਈ ਉਹਨਾਂ ਦਾ, ਘੈਂਟ ਜੂਸ ਪੀਤਾ ਨਹੀਂ ਭਰਾ ਸਲਾ ਕਰਾਦਾ। ਪਵਾ ਲਓ ਭਾਈ ਪਾਉਣਾ। ਐਂਡ ਜੂਸ ਬੰਦੇ ਆਪਣੇ ਬਲਾਚੌਰ ਭੱਦੀ ਰੋਡ ਤੇ ਯਾਰ।
ਲੈ ਵੇ ਮਿੱਤਰਾ, ਜੂਸ ਜਾਸ ਪੀ ਲਿਆ, ਹੁਣ ਬੰਦਿਆਂ ਲਈ ਲੈ ਕੇ ਜਾਣੇ ਆ ਸਮੋਸੇ ਹੈ। ਖਾਣ ਪੀਣ ਦਾ ਧਿਆਨ ਵੀ ਰੱਖਣਾ ਪੈਂਦਾ। ਤੇ ਬਾਈ ਸਮੋਸੇ ਲੈਣ ਗਿਆ ਆਪਣੇ ਸੈਣੀ ਸਵੀਟ ਸ਼ਾਪ, ਆਪਣੇ ਸ਼ਹਿਰ ਦੀ ਬਹੁਤ ਪੁਰਾਣੀ ਸਵੀਟ ਸ਼ਾਪ ਆ। ਬੜਾ ਘੈਂਟ ਸਮੋਸਾ ਇਹਨਾਂ ਦਾ ਯਾਰ, ਸਮੋਸਿਆਂ ਤੋਂ ਫੇਮਸ ਹੋਈ ਸੀ ਇਹ ਸਵੀਟ ਸ਼ਾਪ ਬਾਬੇ, ਸਮੋਸਿਆਂ ਤੋਂ ਹੀ। ਬੜੀ ਘੈਂਟ ਸਵੀਟ ਸ਼ਾਪ ਆ ਯਾਰ ਬੜੀ। ਜੀਤਾ ਬਾਈ ਤੇ ਸੋਨੂ ਬਾਈ ਕਦ ਦੇ ਫੋਨ ਕਰੀ ਜਾਂਦੇ ਸਵੇਰ ਦੇ ਨੌ ਵਜੇ, ਆ ਜਾ ਆ ਜਾ ਆ ਜਾ ਆ ਜਾ। ਮੈਂ ਤੁਹਾਡਾ ਇਕੱਲਿਆਂ ਦੇ ਲੱਗਦਾ ਡੇਢ ਵੱਜ ਗਏ, ਪੌਣੇ ਦੋ ਵਜੇ ਚੱਲੇ ਆਉਣਾ ਨਾ ਕੱਲ੍ਹ ਨੂੰ ਹੈ। ਆਪਣੇ ਬਲਾਚੌਰ ਸ਼ਹਿਰ ਦਾ ਚੌਂਕ ਬਾਬੇ ਹੈ, ਸੁੰਨਮ ਸੁੰਨਾ ਪਿਆ, ਸੁੰਨਮ ਸੁੰਨਾ। ਮੈਂ ਤਾਂ ਗਰਮੀ 'ਚ ਕੋਈ ਨਿਕਲਦਾ ਨਹੀਂ ਯਾਰ ਬਾਹਰ, ਨਹੀਂ ਤਾਂ ਇੱਥੇ ਸਾਹ ਨਹੀਂ ਆਉਂਦਾ, ਚੌਂਕ 'ਚ ਲੰਘਣਾ ਔਖਾ ਹੁੰਦਾ ਯਾਰ, ਸਕੂਟਰ ਮੋਟਰ ਤੇ ਵੀ ਲੰਘਣਾ ਔਖਾ ਹੁੰਦਾ, ਗੱਡੀ ਤੇ ਇੱਕ ਪਾਸੇ ਰਹਿ ਗਈ। ਧੁੱਪ ਹੋਏ ਇੰਨੀ ਗਈ ਯਾਰ, ਗਰਮੀ। ਇੱਕ ਮੈਨੂੰ ਯਾਰ ਆਹ ਟੀਕੇ ਦੀ ਬੜੀ ਟੈਨਸ਼ਨ ਪਈ ਵੀ, ਟੀਕੇ ਦੀ, ਜਿਹੜਾ ਕੋਵਾਸ਼ੀਲਡ ਲਵਾਇਆ ਸੀਗਾ ਨਾ, ਕਹਿੰਦੇ ਇਹਨਾਂ ਅਟੈਕ ਹੁੰਦੇ ਆ, ਇਹਨਾਂ ਇੱਦਾਂ ਦਾ ਪ੍ਰੋਬਲਮਾਂ ਆਉਂਦੀਆਂ ਨਾ। ਲੈ ਬਈ ਸਮੋਸਾ ਸਮੋਸੀ ਹੋਇਆ ਪਿਆ ਕੰਮ ਹੈ। ਸਮੋਸੇ ਲੈ ਲਏ, ਬੰਦਿਆਂ ਦਾ ਖਿਆਲ ਰੱਖਣਾ ਪੈਂਦਾ ਪੂਰਾ ਜਿਹੜੇ ਕੰਮ ਕਰਦੇ ਆ। ਚੱਲੀਏ ਸਿੱਧਾ ਗੜੀ ਨੂੰ ਹੈ, ਪਿੰਡ ਗੜੀ ਨੂੰ। ਨੰਬਰ ਹੈਗਾ ਭਾਈ ਜਿਹੜਾ ਆਪਣਾ, ਜਿਹਨਾਂ ਕੋਲ ਏਸੀ ਦਾ ਕੰਮ ਕਰਾਇਆ ਸੀਗਾ ਆਪਣੇ ਉੱਥੇ ਨਗਰ। ਲੈ ਵੇ ਮਿੱਤਰਾ, ਪਹੁੰਚ ਗਏ ਆਪਣੇ ਸੋਨੂ ਬਾਈ ਚੰਦ ਦੇ ਖੇਤਾਂ 'ਚ ਹੈ। ਤੇ ਇੱਥੇ ਹਦਵਾਣੇ ਵੀ ਲੱਗੇ ਹੋਆ ਮੋਹਰੇ, ਹਦਵਾ ਹਦਵਾਣੇ ਬਹੁਤ ਮਿੱਠੇ ਹੁੰਦੇ, ਬਾਈ ਉਹਨਾਂ ਕੋਲ ਲੈ ਕੇ ਜਾਇਆ ਕਰਨੇ ਖਰਬੂਜੇ ਹਦਵਾਣੇ ਐਨ ਮਿੱਠੇ ਮਿੱਠੇ। ਕਿੱਦਾਂ ਹਾਲ ਜੀ? ਠੀਕ ਠਾਕ ਲੱਗੇ ਹੋ ਹਦਵਾਣੇ?
हाँ जी, हाँ जी।
ਕਦੋਂ ਪੱਕਣੇ?
बस अब थोड़ी देर में पक जाएंगे, आठ दस दिन में।
ਠੀਕ ਹੈ ਜੀ, ਠੀਕ ਹੈ।
चलता सामने चल रहा है जी, सामने चलता है।
ਥੋੜੀ ਦੇਰ ਚ ਕਹਿੰਦੇ ਪੱਕ ਜਾਣੇ।
वो रोड के नाल ही लग रहा है।
हाँ जी, हाँ जी, हाँ जी।
रोड के ऊपर हाईवे के।
ਆਪਣੇ ਸੋਨੂ ਬਾਈ ਦੇ ਖੇਤ ਆ ਇੱਥੇ, ਸਾਢੇ ਸੱਤ ਖੇਤ ਆ ਚੰਦ ਦੇ।
हाँ जी। नहीं ना, उधर रास्ता नहीं है।
ਆਹ ਲੱਗੇ ਹਦਵਾਣੇ, ਉਹ ਦੇਖੋ ਬਾਬੇ, ਇੱਥੋਂ ਮੈਂ ਲੈ ਜਾਂਦਾ ਹੁੰਦਾ ਫਿਰ ਦਸ ਦਸ ਹਦਵਾਣੇ, ਚਾਰ ਚਾਰ ਪੰਜ ਪੰਜ ਛੇ ਛੇ ਇਕੱਠੇ ਲੈ ਜਾਂਦਾ ਹੁੰਦਾ, ਫਿਰ ਪੰਜ ਛੇ ਦਿਨ ਲੰਘ ਜਾਂਦੇ। ਪੂਰੀ ਗਰਮੀ ਇੱਥੋਂ ਹਦਵਾਣੇ ਖਾਣੇ ਬੰਦੇ ਆਪਣੇ ਖਾਸੇ ਹੀ ਆਪਣੇ ਖੇਤਾਂ 'ਚ ਇੱਥੇ ਬੈਠੇ ਆ ਇਹ। ਸਾਡਾ ਸੋਨੂ ਬਾਈ, ਸੋਨੂ ਚੰਦ, ਕਹਿੰਦੇ ਕੰਮ ਚੰਦੋ ਚੰਦੀ ਹੋਇਆ ਪਿਆ, ਚੰਦ ਸਾਡਾ ਛਾਇਆ ਪਿਆ ਕਹਿੰਦੇ।
ਜ਼ਿਮੀਦਾਰ ਬੰਦੇ ਆ ਅਸੀਂ ਤਾਂ,
ਮੁੰਡਾ ਚੋਬਰ ਛਾਇਆ ਪਿਆ, ਕਹਿੰਦੇ ਕੰਮ ਕਰਨ ਲੱਗਿਆ ਹੈ।
ਜ਼ਿਮੀਦਾਰ ਬੰਦੇ ਆ, ਪਲਾਟ ਪੱਧਰੇ ਕਰਤੇ ਕਿ ਬੰਦਾ ਉਹ ਬੰਦਾ ਕਹਿੰਦਾ ਮਿੱਟੀ ਬਣੀ ਪਈ, ਕਹਿੰਦਾ ਭੈਣ ਚ ਹੁਣ ਕਹਿੰਦਾ ਤੁਸੀਂ ਇੰਨੇ ਟਾਈਮ ਬਾਅਦ ਚੇਤਾ ਆਇਆ।
ਲੈ ਪਹੁੰਚ ਗਏ ਤੁਹਾਡੇ ਕੋਲ ਪੂਰੇ ਨੌ ਵਜੇ, ਦੇਖ ਲਓ ਕਹਿਣ ਤੋਂ ਪਹਿਲਾਂ ਹੀ ਪਹੁੰਚ ਗਏ।
ਮੈਂ ਕਿਹਾ ਬੰਦਾ ਨਹੀਂ ਸਾਡਾ ਬਣਾਉਂਦਾ ਭਰਾਵਾ, ਕਿਆ ਕਰੀਏ। ਉਧਰ ਲਾਣ ਬਹੁਤ ਸੀਗਾ ਤੇ ਮੈਂ ਮਾਰੇ ਪਾਣੀ ਲੈ ਕੇ ਆਇਆ।
ਆ ਜਾ ਹੁਣ। ਓਕੇ ਓਕੇ, ਲਿਆ ਲਿਆ ਯਾਰ। ਸਾਡਾ ਸੋਨੂ ਚੰਦ ਬਾਈ ਚੋਬਰ ਹੈ। ਲਓ ਲਾਣੇ ਆ ਰੌਣਕਾਂ, ਸਾਰੇ ਭਰਾ ਹੋ ਗਿਆ ਇਕੱਠੇ। ਕੰਮ ਖਰਬੂਜੋ ਖਰਬੂਜੀ ਹੋਇਆ ਪਿਆ ਬਾਬਿਓ। ਟਰਾਲੀਆਂ ਖੜੀਆਂ ਆਪਣੀਆਂ ਹੈ, ਸਾਡੇ ਜੀਤੇ ਵਾਲਾ ਟਰੈਕਟਰ ਹੈ। ਅੱਜ ਖੇਤੀ ਰਿਲੇਟਡ ਵਲੌਗ ਚੱਲੂ ਪੂਰਾ, ਅੱਜ ਦਿਖਾਣੇ ਆ ਕਿਆ ਕੁਛ ਕੀਤਾ, ਕਿਉਂਕਿ ਯਾਰ ਮੈਂ ਵਲੌਗ ਬਣਾਉਣਾ ਵੀ ਜ਼ਿਆਦਾਤਰ ਇਹੋ ਹੁੰਦਾ ਵੀ ਡੇਲੀ ਬੇਸ ਤੇ ਲਾਈਫ ਦਿਖਾ ਲੈਣੀ, ਕਿਆ ਕੀਤਾ, ਕਿਆ ਕਰ ਰਹੇ, ਕਿੱਦਾਂ ਦੀ ਲਾਈਫ ਚੱਲ ਰਹੀ ਹੈ ਨਾ। ਅੱਗੇ ਗੱਡੀਆਂ ਦਿਖਾਣੇ, ਅੱਜ ਖੇਤਾਂ ਦਿਖਾਣੇ ਭਰਾਵਾਂ ਨੂੰ। ਇਹ ਲੈ ਵੇ ਮਿੱਤਰਾ, ਕਿ ਚੱਲਦਾ ਝੋਟਾ ਆਪਣਾ ਸਵਰਾਜ ਸਾਹਮਣੇ ਹੈ, ਅੱਠ ਸੌ ਪਚਵੰਜਾ ਹੈ। ਕੰਮ ਰੀਪਰੋ ਰੀਪਰੀ ਹੋਇਆ ਪਿਆ ਸਾਡੇ ਸੋਨੂ ਚੰਦ ਦੇ ਖੇਤ ਹੈ। ਇੱਥੇ ਚੱਲਣ ਲੱਗੇ ਕੰਮ ਆ, ਮਾਸੀ ਚੜੀ ਹੋਈ ਇੱਥੇ, ਦੇਖੋ ਇਹਨੂੰ ਸ਼ਿਕਾਰੀ ਨੂੰ, ਇਹ ਲੇਟਣ ਲੱਗਿਆ ਧੁੱਪੇ।
ਸਿਰਾ ਲੱਗਿਆ ਪਿਆ, ਧੂੜਾਂ ਪਟਾਈਆਂ ਪਈਆਂ ਅੱਠ ਸੌ ਪਚਵੰਜਾ ਨੇ। ਆਹ ਯਾਰ ਸਾਡੇ ਰੌਕੀ ਵਰਗਾ ਹੀ ਏਦਾਂ ਦਾ ਬਾਬੇ, ਮੇਰੇ ਕੋਲ ਕੁੱਤਾ ਹੁੰਦਾ ਸੀ ਰੌਕੀ, ਐਨ ਉਹਦੇ ਵਰਗਾ ਹੀ ਆ, ਡਿੱਟੋ ਹੀ ਆ। ਰੌਕੀ ਕਿੱਦਾਂ ਤੂੰ ਕਿੱਥੇ ਸਾਲਿਆ, ਤੈਨੂੰ ਮੈਂ ਕਿੱਧਰ ਲੱਭਦਾ ਓਏ। ਏਦਾਂ ਦਾ ਮੇਰੇ ਕੋਲ ਸੇਮ ਹੁੰਦਾ ਸੀ, ਆਹੀ ਅੱਖਾਂ ਸੀ, ਮੈਂ ਕਹਿੰਦਾ ਹੈਗਾ ਯਾਰ ਆਹੀ ਆ ਰੌਕੀ। ਰੌਕੀ ਕਿੱਦਾਂ ਕਿੱਥੇ ਆ? ਵੀ ਅੱਠ ਸੌ ਪਚਵੰਜਾ ਬੁੱਕਦਾ ਪੂਰਾ ਹੈ। ਗੱਲਬਾਤ ਯੈਸ, ਕੱਪੜੇ ਪ੍ਰੈਸ ਬਾਈ ਹੁਣੀ ਲੱਗੇ ਉਹ ਸਵੇਰ ਦੇ ਅੱਠ ਵਜੇ ਦੇ ਆ, ਆਪਾਂ ਪਹੁੰਚੇ ਆ ਦੋ ਵਜੇ ਹੈ। ਐ ਬਈ ਸਾਡੇ ਸੋਨੂ ਬਾਈ ਦਾ ਕੰਮ ਹੋ ਗਿਆ ਅੱਜ ਹੈ, ਨਿਬੜ ਗਿਆ,
ਇਹ ਨਿਬੜੂ ਸ਼ਾਮ ਤੱਕ ਨਿਬੜ ਜਾਣਾ।
ਸ਼ਾਮ ਤੱਕ ਨਿਬੜੂਗਾ। ਇਹ ਬੰਦਾ ਬਹੁਤ ਕਾਲਾ ਹੀ ਸਾਡਾ ਭਰਾਵਾ, ਬਹੁਤ ਬੰਦੇ ਨੇ ਫੋਨ ਕੀਤੇ ਸਾਨੂੰ ਹੈ। ਆਇਓ ਬਾਬੂ ਕੋਕ ਪਲਾਈਏ ਹੈ, ਕੰਮ ਕੋਕੋ ਕੋਕੀ ਹੋਇਆ ਪਿਆ, ਕੋਕੋ ਕੋਲਾ। ਇਹ ਸਾਡਾ ਸੋਨੂ ਬਾਈ ਹੈ। ਸੋਨੂ ਬਾਈ ਨੇ ਸਾਨੂੰ ਵੀਹ ਤੀਹ ਕੁ ਵਾਰ ਕਹਿ ਲਿਆ। ਗਰਮੀ 'ਚ ਵੈਸੇ ਹੈ ਬਹੁਤ ਔਖਾ ਯਾਰ, ਚਾਲੀ ਇਕਤਾਲੀ ਡਿਗਰੀ ਕੰਮ ਕਰਨਾ ਬਹੁਤ ਔਖਾ ਗਰਮੀ 'ਚ ਵੈਸੇ। ਫਿਰ ਵੀ ਧੰਨ ਦੇ ਬਾਈ ਹੁਣ ਯਾਰ ਕਰਨ ਲੱਗੇ ਇੰਨੀ ਗਰਮੀ 'ਚ, ਬਹੁਤ ਔਖਾ ਕੰਮ ਆ। ਆ ਜਾਓ ਠੰਡਾ ਕਰੀਏ ਤੁਹਾਨੂੰ। ਉਹ ਬਾਬਿਓ ਬਹੁਤ ਔਖਾ ਕੰਮ ਆ ਬਾਈ, ਧੰਦੇ ਆ ਜਿਹੜੇ ਬੰਦੇ ਕੰਮ ਕਰਦੇ ਆ ਇੰਨੀ ਗਰਮੀ 'ਚ।
ਗੱਲਬਾਤ ਸਹੀ ਸੀ, ਆਹੀ ਆ।
ਸਾਡਾ ਉੱਥੇ ਖੜਨਾ ਵੀ ਔਖਾ ਹੋ ਗਿਆ। ਸਲੂਟ ਹੈ ਯਾਰ ਬੰਦਿਆਂ ਨੂੰ ਜਿਹੜੇ ਇੰਨੀ ਗਰਮੀ 'ਚ ਕੰਮ ਕਰਦੇ ਆ ਬਾਈ, ਢਿੱਡ ਦੀ ਖਾਤਰ ਸਭ ਕੁਝ ਕਰਨਾ ਪੈਂਦਾ, ਪਰ ਬਹੁਤ ਔਖਾ ਕੰਮ ਆ ਬਾਈ। ਲੈ ਬਈ ਝੋਟਾ ਹੋ ਗਿਆ ਵਿਹਲਾ ਹੈ। ਸੋਨੂ ਬਾਈ ਦੇ ਪੰਜ ਖੇਤ ਕੱਢਤੇ ਆ ਤੇ ਚਾਰ ਰਹਿ ਗਏ ਆ। ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਹੀ ਆ। ਇਹ ਪਾਉਂਦਾ ਪਟਾਕੇ ਪੂਰੇ ਹੈ। ਝੋਟਾ ਕਿੱਥੇ ਦਬਦਾ, ਕਿੱਥੇ ਦਬਦਾ ਅੱਠ ਸੌ ਪਚਵੰਜਾ। ਐ ਬਾਬਿਓ ਆਪਾਂ ਹੁਣ ਖੇਲਣ ਲੱਗੇ ਆ ਗੇਮ ਕਲੀ ਕੇ ਜੋਟਾ ਹੈ, ਕਲੀ ਕੇ ਜੋਟਾ ਉਹ ਆਪਾਂ ਗੇਮ ਖੇਲਣ ਲੱਗੇ ਹੁਣ।
ਉਹ ਦਸ ਦੇ ਦੇ ਉਹਨੂੰ।
ਤੇ ਪਹਿਲਾਂ ਪਹਿਲਾਂ ਖੇਡਦੇ ਹੁੰਦੇ ਸੀਗੇ, ਅੱਜ ਮੈਂ ਕਿਹਾ ਯਾਦਾਂ ਤਾਜ਼ੀਆਂ ਕਰੀਏ। ਕਲੀ ਕੇ ਜੋਟਾ ਹੈ, ਖੇਤਾਂ 'ਚ ਬੈਠੇ ਹੈ, ਕਲੀ ਜੋਟਾ ਖੇਲਣ ਲੱਗੇ ਹੁਣ ਆਪਾਂ ਹੈ।
ਪੰਜ ਇੱਕ ਦੇ ਦੇ ਹੋਰ।
ਕਲੀ ਕੇ ਜੋਟਾ ਕਿਹਨੇ ਕਿਹਨੇ ਖੇਲੀ ਇਹ ਗੇਮ ਹੈ? ਮੈਂ ਕਿਹਾ ਪੁਰਾਣੀਆਂ ਯਾਦਾਂ ਤਾਜ਼ੀਆਂ ਤਾਂ ਪੁਰਾਣੀਆਂ ਯਾਦਾਂ ਤਾਜ਼ਾ ਕਰੀਏ। ਉਧਰ ਜੀਤਾ ਬਾਈ ਆਉਂਦਾ ਹੈ, ਟਰਾਲੀ ਦੇ ਗੇੜਾ ਲਾਉਣ ਗਿਆ। ਸੋਨੂ ਬਾਈ ਸਾਡਾ ਟਰਾਲੀ ਭਰਾਉਣ ਲੱਗਿਆ, ਆਪਾਂ ਬੈਠੇ ਇੱਥੇ।
ਤੈਂ ਕਰਨਾ ਪਹਿਲਾਂ
ਤੁਸੀਂ ਕਰੋ ਪਹਿਲਾਂ। ਲੈ ਬਾਬਾ ਆਜੋ ਕਲੀ ਜੋਟਾ ਖਿਲਾਈਏ ਤੁਹਾਨੂੰ।
ਕਲੀ ਕੇ ਜੋਟਾ।
ਕਲੀ ਕੇ ਜੋਟਾ ਹੈ, ਜੋਟਾ।
ਹੂੰ ਰੱਖ ਦੇ ਇੱਧਰ
ਉਹ ਤੇਰਾ ਭਲਾ ਹੋਵੇ, ਕਿੰਨੇ ਦੇਣੇ ਮੈਂ ਤੁਹਾਨੂੰ?
ਇੱਕ
ਇੱਕ। ਯਾਰ ਇਹ ਤਾਂ ਬਾਬੇ ਲੋਸ ਹੀ ਹੋਈ ਜਾਂਦਾ ਮੇਰਾ ਯਾਰ, ਇਹ ਕਿਆ ਸਿਸਟਮ ਹੋਈ ਜਾਂਦਾ?
ਕਲੀ ਜੋਟਾ
ਜੋਟਾ।
ਸਾਰੇ ਦੇਖ ਕੇ ਹੀ ਹਾਰ ਗਿਆ ਤੂੰ ਤਾਂ।
ਉਹ ਤੇਰਾ ਭਲਾ ਹੋਵੇ, ਕਿਸਮਤ ਹੀ ਮਾੜੀ ਹੈ ਯਾਰ, ਸਾਰੇ ਜਾਂਦੇ ਲੱਗੇ ਮੇਰੇ ਤੋਂ ਤਾਂ। ਹੂੰ ਕਿਆ ਹੋਊਗਾ ਬਾਬੇ, ਉਹ ਕਲੀ ਹੋਊਗਾ ਕਿ ਜੋਟਾ ਹੋਊਗਾ? ਇਹ ਜੋਟਾ। ਉਹ ਤੇਰਾ ਭਲਾ ਹੋਵੇ, ਸਾਰੇ ਜਾਂਦੇ ਲੱਗੇ, ਇੱਕ ਵੀ ਨੀ ਯਾਰ ਜਿੱਤਿਆ ਮੈਂ ਤਾਂ। ਤਿੰਨ ਵਾਰੀ ਆਈਆਂ, ਤਿੰਨਾਂ 'ਚ ਹਾਰ ਗਿਆ ਯਾਰ। ਕਲੀ ਭਾਜੀ।
ਛੇ ਫੜਾ ਦੇ ਇੱਧਰ।
ਓ ਮਾਈ ਗੋਡ, ਮਾਈ ਗੋਡ, ਇੰਨੀ ਮਾੜੀ ਕਿਸਮਤ ਯਾਰ, ਇੱਕ ਵਾਰ ਤਾਂ ਜਿਤਾ ਦੇ ਰੱਬਾ। ਕਲੀ।
ਕਲੀ ਜਿੱਤ ਗਿਆ ਬਾਬੇ ਤੁਹਾਡਾ ਭਰਾ ਇੱਕ ਵਾਰ, ਚਾਰ ਪੰਜ ਵਾਰੀਆਂ ਚੱਲੀਆਂ, ਇੱਕ ਵਾਰ ਜਿੱਤ ਗਿਆ ਮੈਂ, ਚਾਰ ਵਾਰ ਹਾਰਿਆ।
ਚੱਲ
ਚਲੋ ਹੁਣ ਖੇਲ ਲਈਏ ਆਪਾਂ, ਬਾਅਦ ਚ ਮਿਲਦੇ ਆਂ। ਲੈ ਬੇ ਮਿੱਤਰ, ਕਹਿੰਦੇ ਚੋਬਰ ਆ ਗਿਆ ਟਾਲ ਮਜਾਰੀਆ ਜੀਤਾ। ਕਾਦੇ ਡਿੱਗਦੇ ਸਵੇਰ ਦੇ ਅੱਠ ਨੌ ਵਜੇ ਜਾ ਕੇ ਬੈਠੇ ਤੁਹਾਨੂੰ ਡੀਕਦੇ, ਸਵੇਰ ਦੇ ਨੌ ਵਜੇ ਜਾ ਕੇ ਡੀਕਦੇ ਤੁਹਾਨੂੰ। ਹੈ ਇਹ ਆ ਸਾਡਾ ਜੀਤਾ ਬਰੋ, ਜੀਤਾ ਹੈ ਚੋਬਰ, ਜੀਤਾ ਚੋਬਰ ਆ ਗਿਆ ਜੀਤਾ ਚੋਬਰ ਹੈ।
ਕਾਦਾ ਡੀਕਦਾ ਨੌ ਵਜੇ ਡੀਕਦੇ ਕਹਿੰਦਾ।
ਲਾਣੇ ਆ ਰੌਣਕਾਂ, ਬੰਦੇ ਸਾਰੇ ਹੋ ਗਏ ਇਕੱਠੇ ਹੈ। ਝੋਟਾ ਆ ਗਿਆ ਸਾਡਾ, ਝੋਟਾ ਚੋਬਰ ਹੈ।
ਐ ਕਹੀ ਨਾ ਬੂਟੇ ਤੋਂ ਕਿਹੜੇ ਕਿਆ ਹੋਣੇ, ਇਹ ਕਿਆ ਹੋਣੇ ਬੂਟੇ
ਸਹੀ ਗੱਲ ਹੈ ਜੱਸੇ ਯਾਰ। ਮੈਂ ਕਿਹਾ, ਮੈਂ ਕਿਹਾ ਬਾਲਟੀਆਂ ਨਾਲ ਪਾਣੀ ਪਾਉਂਦਾ ਭਾਜੀ, ਕਿਆ ਹੋਣ ਲੱਗਿਆ ਸੀਗਾ।
ਨਾ। ਇਹਨੂੰ ਪਹਿਲਾਂ ਜਦ ਲਾਈ ਦੀ, ਇਹਨੂੰ ਪਹਿਲਾਂ ਆੜ ਚ ਆਈ
ਜਦ ਮੈਂ ਇਹਨੂੰ ਕਹਿੰਦਾ ਆਪੇ ਉਦਣ ਦਾ ਜਿਹੜਾ ਟਰੈਕਟਰ ਡੀਕਦਾ, ਮੈਂ ਕਿਹਾ ਤੂੰ ਬਾਉਂਡਰੀ ਘੁਮਾ ਦਿੰਦਾ ਸਾਲਿਆ, ਤ- ਤੂੜੀ ਦਾ ਲੋਕਾਂ ਨੂੰ ਦੇਈ ਜਾਂਦਾ ਸੜਾਈ
ਹੂੰ ਹੂੰ
ਨਹੀਂ।
ਡੇਢ ਚ ਨਾ।
ਇਹ ਜੀਤਾ ਬਾਈ, ਮੈਂ ਕਿਹਾ ਚੇਂਜ ਚੇਂਜ ਕਾਹਤੋਂ ਲੱਗੀ ਜਾਂਦਾ ਅੱਜ? ਦਾੜੀ ਕਾਲੀ ਹੋ ਗਈ ਜੀਤੇ ਭਾਈ ਦੀ, ਵਾਲ ਕਾਲੇ ਹੋ ਗਏ, ਕੱਲ ਚਿੱਟੇ ਸੀਗੇ। ਮੈਂ ਕਿਹਾ ਚੇਂਜ ਕਿੱਦਾਂ ਹੋਈ ਹੋ ਗਿਆ ਬੰਦਾ ਹੈ।
ਉਹਨੇ ਖਾ ਲਈ।
ਲੈ ਵੀ ਜੀਤੇ ਬਾਈ, ਚੱਕੋ ਸਮੋਸੇ, ਸਮੋਸੇ ਤੁਹਾਡਾ ਰੱਖਿਓ ਜੀ, ਖਾਓ ਸਮੋਸਾ। ਕੰਮ ਸਮੋਸਾ ਸਮੋਸੀ ਹੋਇਆ ਪਿਆ ਮੇਰੇ ਵੀਰੇ, ਸਮੋਸਾ ਸਮੋਸੀ ਹੈ।
ਤੇ ਭੈਣ ਚੋ
ਜਿੱਤੇ ਹਾਰ ਗਿਆ ਕਲੀ ਜੋਟਾ ਖੇਲਦੇ ਵੇ ਖੇਲਣਾ
ਚੱਲ ਕਦੀ ਜੋਟਾ ਖੇਡਣ ਕਿੱਥੇ
ਇੰਸੀਡੈਂਟ ਦੇਖਿਆ ਕਿਦਾਂ ਉੱਥੇ ਇੰਸੀਡੈਂਟ ਦੇਖਿਆ? ਆਹਾ ਹਾਂ,
ਆ ਬੱਸ ਨਾ ਹੋਇਆ ਵਾ, ਗੱਡੀ ਦੇ ਲਾ ਕਿੱਧਰ ਲੈ ਗਿਆ ਤੋੜ ਕੇ ਨਾਲ ਉਹ
ਐਕਸੀਡੈਂਟ ਹੋ ਗਿਆ ਬਾਈ?
ਮੈਂ ਕਹਿੰਦਾ ਗਲਤਾ ਵੀ ਹੁੰਦੀ ਹੈ ਦੋ
ਬੱਸ ਭੈਣ ਉੱਥੇ ਮਾਰੀ।
ਲੈ ਵੇ ਹੁਣ
ਤੇ ਤਿੰਨ ਤੇ ਚੌਂ ਤੇ
ਨਾ ਨਾ ਕਲੀ ਹੈ, ਕਲੀ
ਹੁਣ ਜੀਤਾ ਬਾਈ
ਚੱਕ
ਜੋਟਾ ਸਿੱਧਾ।
ਤੇ ਛੋਟਾ ਬਾਈ ਦੋਏ ਖੇਲਣ ਲੱਗੇ ਆ ਕਾਲੀ ਕੇ ਜੋਟਾ।
ਕਿੰਨੇ ਸੀਗੇ ਤੇਰੇ ਹੱਥ 'ਚ?
ਇੱਕੋ ਹੀ।
ਲੈ ਬਈ ਜੀਤਾ ਚੱਲਿਆ ਚੋਬਰ ਹੈ ਅੱਠ ਸੌ ਪਚਵੰਜਾ ਲੈ ਕੇ ਟਰਾਲੀ ਸਿੱਟਣ ਜਾਨੂੰ। ਸਾਡਾ ਸੋਨੂ ਬਾਈ ਦੂਜਾ ਟਰੈਕਟਰ ਲੈ ਗਿਆ ਵਾ, ਗੇੜੇ ਲਾਣ ਲੱਗੇ ਉਹ ਬਾਰੋ ਬਾਰੀ ਹੈ। ਆ ਚੌਥੀ ਪੰਜਵੀਂ ਟਰਾਲੀ ਗਈ। ਲੈ ਵੇ ਮਿੱਤਰਾ, ਚਾਰ ਵੱਜ ਗਏ ਆ, ਛੇ
ਜੀਤੇ ਨੂੰ ਫੋਨ ਲਾ ਤਾ ਕਾਰ ਨੂੰ ਭਰਾਵਾ ਉਹਨੂੰ ਕਹਿ ਦੇ
ਹੂੰ ਹੂੰ ਚਾਰ ਵੱਜ ਗਿਆ ਤੇ ਤਿੰਨ ਘੰਟੇ ਚ ਆਪਾਂ ਛੇ ਟਰਾਲੀਆਂ ਕੱਢਤੀਆਂ ਤੂੜੀ ਦੀਆਂ ਹੈ। ਹੁਣ ਮੋਟਰ ਚਲਾਈ ਮੈਂ, ਪਾਣੀ ਪੀਏ, ਪਿਆਸ ਬਹੁਤ ਲੱਗੀ ਹੋਆ। ਬੰਦਾ ਜੇ ਖਾ ਪੀ ਲੈਂਦਾ ਨਾ ਨਮਕੀਨ ਤਾਂ ਥਿਆ ਲੱਗ ਜਾਂਦੀ ਆ। ਮੈਂ ਕਿਹਾ ਠੰਡਾ ਪਾਣੀ ਭਰੀਏ ਤੇ ਪੀਏ, ਨਾਲੇ ਗੱਡੀ 'ਚ ਦੋ ਬੋਤਲਾਂ ਭਰ ਕੇ ਰੱਖਦੇ ਆ ਹੈ। ਲੈ ਵੇ ਮਿੱਤਰਾ, ਕੁਲਫੀਆਂ ਵਾਲਾ ਭਾਈ ਆ ਗਿਆ ਹੈ। ਪਹਿਲਾਂ ਪਹਿਲਾਂ ਪੰਜ ਰੁਪਏ ਦੀ ਕੁਲਫੀ ਹੁੰਦੀ ਸੀ ਲਾਲ ਜੀ ਹੈ।
ले लेना जी।
ਨਹੀਂ ਨਹੀਂ, ਇਹ ਲੈਣਾ, ਇਹ ਕਿ ਬਟਰ ਸਕੋਚ ਆ? ਆਹ ਖੋਏ ਵਾਲੀ ਆ, ਵੀਹ ਕੀ ਆ?
हम्म हम्म तीस।
ਨਹੀਂ, ਹਾਂ ਕਿੰਨੇ ਦੀ ਕੌਣ? ਤੀਹ।
हम्म हम्म
ਇਹ ਕੀ ਬਟਰ ਸਕੋਚ ਆ? ਨਹੀਂ, ਉਹ ਖੋਏ ਵਾਲੀ ਸਹੀ ਆ।
ये खाना तो ये खा लो।
ਨਹੀਂ, ਇਹ ਖੋਏ ਵਾਲੀ ਸਹੀ ਹੈ, ਖੋਏ ਵਾਲੀ ਕੁਲਫੀ ਘੈਂਟ ਹੈ, ਪਿਓਰ ਖੋਏ ਵਾਲੀ ਵਧੀਆ ਹੈ, ਅੱਛੀ ਹੈ।
हाँ।
ਪਿਛਲੀ ਵਾਰ ਸੋਨੂ ਬਾਈ ਦੇ ਨਾ ਕਣਕ ਕੱਢੀ ਸੀ, ਉਦੋਂ ਵੀ ਇਹ ਬੰਦਾ ਆਇਆ ਸੀਗਾ, ਕੁਲਫੀਆਂ ਖਾਧੀਆਂ ਸੀ, vlog ਪਾਇਆ ਸੀ ਕੰਮ ਆ ਤੇ ਮਨਿੰਦਰ ਵੀ ਸੀਗਾ। ਅੱਜ ਫੇਰ ਮੈਂ ਖਾਨੇ ਕੁਲਫੀਆਂ ਹੈ। ਲੈ ਵੇ ਮਿੱਤਰਾ, ਟਰਾਲੀਆਂ ਦਾ ਗਲੀ ਕੰਮ ਨਿਬੜ ਗਿਆ ਹੈ। ਹੁਣ ਸੋਨੂ ਬਾਈ ਦੀਆਂ ਥੋੜੀਆਂ ਰਹਿ ਗਈਆਂ ਚਾਰ ਪੰਜ ਕਨਾਲਾਂ।
ਉਹ ਟਰੈਕਟਰ ਇੱਥੇ ਲਾ ਲਵੇ ਸ਼ਾਮ ਨੂੰ।
ਹੁਣ ਮੈਂ ਕਿਹਾ ਚਾਹ ਪਾਣੀ ਪੀ ਲਈਏ ਤੇ ਚਾਹ ਬੰਦਾ ਬਣਾਦਾ ਹੈ। ਚਾਰ ਵਜੇ ਦਾ ਟਾਈਮ ਹੋ ਗਿਆ ਸਾਡਾ ਚਾਹ ਵਾਲਾ ਹੈ। ਤੇ ਤੁਸੀਂ ਦੱਸੋ ਕਿੰਨੇ ਕਿੰਨੇ ਵਜੇ ਪੀਂਦੇ ਹੁੰਦੇ ਚਾਹ? ਆਪਣਾ ਟਾਈਮ ਤਾਂ ਹੈਗਾ ਚਾਰ ਵਜੇ ਦਾ।
ਆ ਰਾਣੀ ਲਾਤੀ ਆ, ਟਰੈਕਟਰ ਵੀ ਆਪਣਾ ਆਉਣ ਲੱਗਿਆ ਬੰਦੇ। ਮੈਂ ਕਿਹਾ ਚਾਹ ਪੀ ਲਈਏ। ਗੜੀ ਹੈ ਸਪੈਸ਼ਲ ਕਾਫੀ, ਬ੍ਰੈਡ ਪਕੌੜਾ, ਪਰੌਂਠਾ, ਮੈਗੀ, ਸਭ ਕੁਝ ਬਣਦਾ ਆਪਣੇ ਗੜੀ ਬਾਈਪਾਸ ਤੇ। ਭੁਲੇਖਾ ਚੌਂਕ ਇਹਨੂੰ ਕਹਿੰਦੇ, ਭੁਲੇਖਾ ਚੌਂਕ ਮੇਰੇ ਵੀਰੋ, ਭੁਲੇਖਾ ਚੌਂਕ ਹੈ। ਆਹ ਰੋਡ ਗਿਆ ਹੁਸ਼ਿਆਰਪੁਰ ਨੂੰ, ਉਹ ਗਿਆ ਨਵਾਂ ਸ਼ਹਿਰ ਨੂੰ, ਉਹ ਗਿਆ ਚੰਡੀਗੜ੍ਹ ਨੂੰ, ਇੱਧਰ ਵਾਲਾ ਗਿਆ ਆਪਣੇ ਬਲਾਚੌਰ ਨੂੰ ਹੈ। ਇਹ ਹੈਗਾ ਭੁਲੇਖਾ ਚੌਂਕ। ਬਹੁਤ ਐਕਸੀਡੈਂਟ ਇੱਥੇ ਹੋਏ। ਹੁਣ ਇੱਥੋਂ ਕੱਟ ਕੇ ਬਾਈਪਾਸ ਉਹ ਸਾਹਮਣੇ ਬਣਾਤਾ ਉੱਥੇ ਉੱਥੇ, ਕਿਉਂਕਿ ਬਹੁਤ ਐਕਸੀਡੈਂਟ ਇੱਥੇ ਹੋਏ ਯਾਰ, ਬਹੁਤ। ਵੀ ਆ ਗਿਆ ਜੀਤਾ।
ਪੀ ਲਓ।
ਉਹ ਚਾਹ ਪੀ ਲਈ, ਆ ਜਾ। ਆ ਗਿਆ ਚੋਬਰ, ਫੋਨ ਬੰਦ ਕਰੀ ਫਿਰਦਾ ਚੋਬਰ, ਕੋਈ ਫਾਇਦਾ ਨਹੀਂ ਚੋਬਰ ਦਾ।
ਉਹ ਫੋਨ ਇਹਦੇ ਅੰਦਰ ਲਾਇਆ ਵਾ ਯਾਰ, ਉਹਦੇ ਅੰਦਰ ਹੀ ਚਾਰਜ ਆ, ਮੈਂ ਤਾਂ ਚੱਕਿਆ ਨਹੀਂ।
ਪੰਜਾਹ ਫੋਨ ਲਾਏ, ਦੋ ਫੋਨ ਤੁਹਾਡੇ ਕੋਲ, ਇੱਕ ਤਾਂ ਚਾਲੂ ਰੱਖੋ ਘੱਟੋ ਘੱਟ।
ਲੈ ਚਲਾਈਏ ਜਾਨੂੰ ਇਹ ਦੋ ਮਿੰਟ।
ਘਰ ਨੂੰ ਕਹਿ ਦੋ ਲੈ ਲੈਣਾ।
ਉਹ ਮੈਂ ਨਹੀਂ ਕਿਹਾ।
ਇਹ ਹਿੱਲਿਆ ਵਾ ਬੰਦਾ, ਹਿੱਲਿਆ ਵਾ ਰਹਿੰਦਾ। ਖੜ ਜਾ, ਮੈਂ ਗੱਡੀ ਸੋਚ ਔਨ ਔਨ ਰੱਖਣਾ ਪੈਣਾ ਫੇਰ ਇਹਦਾ ਫੋਨ ਚਾਰਜ ਹੋ ਰਿਹਾ। ਇੰਨਾ ਸ਼ੁਕਰ ਆ, ਆ ਜਾਓ।
ਪੈਸੇ ਚਾਰ ਦੇ।
ਇੰਨਾ ਸ਼ੁਕਰ ਹੈ ਮੈਂ ਅੱਜ ਆਈਫੋਨ ਦੀ ਡਾਟਾ ਕੇਬਲ ਚੱਕ ਲਿਆ, ਨਹੀਂ ਤਾਂ ਕਿਆ ਬਣਦਾ ਫਿਰ। ਲੈ ਵੇ ਮਿੱਤਰਾ, ਚਾਰ ਵਜੇ ਵਾਲੀ ਚਾਹ ਆ ਗਈ ਆਪਣੀ ਹੈ।
ਤੇ ਟਰੈਕਟਰ ਛੱਡ ਜਾਣਾ ਮੈਂ ਇੱਥੇ।
ਚਾਰ ਵਜੇ ਵਾਲਾ ਟਾਈਮ ਪੱਕਾ ਹੈ ਆਪਣਾ ਬਾਬਿਓ। ਚਾਰ ਵਜੇ ਸਾਲੀ ਪੀਣੀ ਪੀਣੀ ਹੈ, ਚਾਹੇ ਅੱਗ ਵਰਦੀ ਹੋਵੇ, ਚਾਹੇ ਐਨ ਠੰਡ ਹੋਵੇ। ਹੈ ਰਾਣੀ ਖੜੀ ਲਿੱਛ ਲਿੱਛ ਕਰਦੀ ਹੈ ਉਨੱਤੀ ਅੜਤਾਲੀ। ਐਵੇਂ ਭੂਸਲਾ ਸਾਡਾ ਜਾਂਦਾ ਮੋਰੇ ਮੋਰੇ, ਆਪਾਂ ਕਰਦੇ ਆ ਫੋਲੋ ਨੂੰ ਪਿੱਛੇ ਪਿੱਛੇ ਹੈ।
ਹਾਂ ਹਾਂ
ਆਪਣੇ ਗੜੀ ਘੋੜੀਆਂ ਦਾ ਫਾਰਮ ਖੋਲਿਆ ਬੰਦੇ ਨੇ ਯਾਰ, ਬਹੁਤ ਟੌਪ ਦਾ।
ਹਾਂ ਹਾਂ, ਦੋ ਕਿੱਦਾਂ ਲੈ ਗਈਆਂ?
ਘੋੜੀਆਂ ਦੇਖੋ ਬੰਦੇ ਨੇ ਕਿੰਨੀਆਂ ਰੱਖੀਆਂ ਤੇ। ਲੈ ਵੇ ਮਿੱਤਰਾ, ਪਹੁੰਚ ਗਏ ਆ ਹੁਣ ਪਿੰਡ ਸਿੰਬਲ ਮਜਾਰੇ ਹੈ। ਇੱਥੇ ਸੋਨੂ ਬਾਈ ਦੇ ਆਪਣੇ ਪੰਜ ਕਨਾਲਾਂ ਰਹਿ ਗਈਆਂ ਸੀਗੀਆਂ, ਪੰਜ ਕਨਾਲਾਂ ਇੱਕ ਆ, ਤਿੰਨ ਕਨਾਲਾਂ ਇੱਕ, ਅੱਠ ਕਨਾਲਾਂ ਇੱਥੇ ਰਹਿ ਗਈਆਂ ਸੀਗੀਆਂ, ਕਿੱਲਾ ਕਿੱਲਾ ਕੁ ਰਹਿ ਗਿਆ ਸੀਗਾ। ਤੇ ਹੁਣ reaper ਆ ਗਿਆ ਇੱਧਰ ਨੂੰ। ਉੱਪਰ ਕੰਮ ਕਰਾਉਣਾ ਬਾਈ ਬਹੁਤ ਔਖਾ ਯਾਰ, ਹਨਾ।
ਉਹ ਚੱਲ ਫੋਨ ਕਰ ਲੈਣੇ ਫੋਨ।
ਨਾਲ ਰਹਿ ਕੇ ਕੰਮ ਕਰਾਉਣਾ, ਖੱਪ ਖਾਨਾ ਉੱਪਰ ਚੜ੍ਹ ਕੇ ਕੰਮ ਕਰਾਉਣਾ ਬਹੁਤ ਔਖਾ ਹੈ ਬਾਬੇ। ਉਹ ਕਹਿਣਾ ਤੇ ਕਰਨ 'ਚ ਬਹੁਤ ਫਰਕ ਆ। ਆਪਾਂ ਤਾਂ ਗੱਡੀਆਂ ਚਲਾਉਣੀਆਂ ਸੌਖੀਆਂ, ਆਹ ਕੰਮ ਬੜੇ ਔਖੇ ਆ ਯਾਰ। ਮੈਂ ਤਾਂ ਸਵੇਰ ਦਾ ਨਾਲਾ ਦੇਖ ਦੇਖ ਕੇ ਪੁੱਛੋ। ਐ ਵੇ ਟਰਾਲੀ ਭਰਤੀ ਬੰਦੇ ਨੇ, ਵੀਹ ਮਿੰਟ ਲਾਏ ਯਾਰ। ਪੱਧਰੇ ਖੇਤਾਂ 'ਚ ਟਾਈਮ ਲੱਗਦਾ ਨਹੀਂ, ਜਿੱਥੇ ਬੱਟਾਂ ਬੁੱਟਾਂ ਨਾ ਹੋਣ। ਉਹ ਮਾਰੇ ਕੱਢ ਕੇ ਬਾਈ ਉਹਨਾਂ ਨੇ ਟਰਾਲੀ, ਵੀਹ ਮਿੰਟ 'ਚ ਟਰਾਲੀ ਭਰਤੀ।
ਜੱਸੇ ਕੰਨ ਹੋਣਾ ਇੱਕੋ ਲੈਣੀ ਪਿੰਡ ਨੂੰ, ਜੇ ਉਹ ਭਰਨੇ ਥੋੜੀ ਜਿਹੀ ਭਰ ਲਾ ਫਿਰ।
ਤੇ ਹੁਣ ਆਪਾਂ ਇੱਥੋਂ ਕੰਮ ਨਿਬੇੜ ਕੇ ਜਾਣਾ ਹੈ ਪਿੰਡ ਮਜਾਰੀ ਹੈ। ਚਾਰ ਦਿਨ ਹੋ ਗਏ ਆਪਣੇ reaper ਚੱਲਦੇ ਨੇ ਆਪਣੇ ਜੱਸੇ ਬਾਈ ਦੇ ਹੈ।
ਫਿਰ ਏਦਾਂ ਕਰੂ ਆਵੇ ਤਾਂ ਨਹੀਂ ਰੱਖ ਦੇ।
ਲੈ ਬਈ ਇੱਧਰ ਕੰਮ ਹੋ ਗਿਆ, ਹੁਣ reaper ਚੱਲੇ ਆ ਮਜਾਰੀ ਨੂੰ। ਤੰਗਲੀ ਭੁੱਲ ਗਏ ਪਿੱਛੇ ਬਾਈ ਹੁਣੀ ਹੈ। ਹੁਣ ਗੱਡੀ ਸਾਈਡ ਤੇ ਲਾ ਕੇ ਤੰਗਲੀ ਚੱਕਣ ਚੱਲੇ ਆ। ਇਹ ਬੰਦੇ ਜੀਤੇ ਬਾਈ ਨੇ ਤੰਗਲੀ ਚੱਕੀ ਹੋਈ ਸੀ, ਇਹਨੂੰ ਕਹਿੰਦੇ ਰਹਿਣ ਦੇ, ਅਸੀਂ ਚੱਕ ਲਿਆਣੀ।
ਕਹਿੰਦੇ ਅਸੀਂ ਆਪ ਲਿਆਂਗੇ।
ਕਹਿੰਦੇ ਅਸੀਂ ਆਪ ਲਿਆਣੀ। ਹੁਣ ਆਪ ਹੀ ਛੱਡਿਆ ਏ, ਹੁਣ ਫੇਰ ਚੱਲੇ ਆ ਦੋ ਤਿੰਨ ਕਿਲੋਮੀਟਰ ਪਿੱਛੇ ਨੂੰ। ਐਦਾਂ ਦੇ ਬੰਦੇ ਸਾਡੇ ਆ ਐਟਮਾਂ। ਬਹੁਤ ਔਖਾ ਕੰਮ ਕਰਾਉਣਾ ਭਾਈ ਬੰਦਿਆਂ ਤੋਂ, ਬਹੁਤ ਔਖਾ ਬਾਬਿਓ। ਸਿਰ ਪਰ ਰਹਿਣਾ ਪੈਂਦਾ ਹਰ ਟਾਈਮ, ਤਾਂ ਕਰਕੇ ਯਾਰ ਕੰਮ ਕਰਦੇ ਆ ਤਾਂ ਬਹੁਤ ਔਖਾ। ਮੋਹਰੇ ਚੱਲੋ, ਮੋਹਰੇ ਪਈ ਲੱਗਦੀ ਉਹ ਮੋਹਰੇ ਦੇਖੋ ਭਾਈ, ਉਹ ਸਾਹਮਣੇ। ਇੱਥੋਂ ਕਦੋਂ ਟਰੈਕਟਰ ਇੱਥੋਂ ਕਦੋਂ ਟਰੈਕਟਰ ਕੱਢਿਆ ਯਾਰ ਬੰਦਿਆਂ ਨੇ, ਤੰਗਲੀ ਨੀ ਸਾਨੂੰ ਲੱਭਦੀ ਹੁਣ, ਪਤਾ ਨਹੀਂ ਕਿ।
ਹਾਂ, ਲੈ ਤਾਂ ਲੈ ਤਾਂ ਨਹੀਂ ਗਿਆ ਕੋਈ ਜਾ ਕੇ ਸਾਲੇ ਨੇ।
ਨਹੀਂ ਨਹੀਂ, ਚਲੋ ਚਲੋ, ਦੇਖੋ ਦੇਖੋ, ਮੋਹਰੇ ਤਾਂ ਨਹੀਂ ਹੈਗੀ ਉਹ ਮੋਹਰੇ ਆਈ ਬਣਾ ਕੇ ਤੁਰ ਕੇ ਦੇਖਦੇ, ਕੋਈ ਚੱਕ ਕੇ ਵੀ ਨਾ ਲੈ ਗਿਆ ਹੋਵੇ।
ਆਹੀ ਬਣਾ ਕੇ ਗਏ। ਆਹੋ।
ਪਰ ਇੰਨੀ ਛੇਤੀ ਯਾਰ ਕਿਹਨੇ ਚੱਕਣੀ ਭਾਈ ਯਾਰ, ਕਮਾਲ ਦੀ ਗੱਲ ਆ।
ਤੇ ਗੱਡੀ ਉਹ ਸਾਹਮਣੇ।
ਲੈ ਵੇ ਤੰਗਲੀ ਬੰਦੇ ਨੇ, ਇਮਾਨਦਾਰ ਬੰਦੇ ਐਦਾਂ।
ਆ ਕੱਢਿਓ ਜੀ, ਮੈਂ ਕੱਢ ਕੇ ਗਿਆ ਤਾ।
ਸ਼ੁਕਰੀਆ ਭਰਾ, thank you ਯਾਰ, ਧੰਨਵਾਦ ਬਹੁਤ ਇਮਾਨਦਾਰ।
ਧੰਨਵਾਦ ਤੇਰਾ ਯਾਰ। ਮੈਂ ਕਿਹਾ ਲੈ ਵੀ ਦੋ ਮਿੰਟਾਂ 'ਚ ਕੰਮ ਹੋ ਗਿਆ।
ਸਹੀ ਗੱਲ ਆ ਬੰਦੇ।
ਰਸਤਾ ਆਇਆ ਚੱਲਦਾ ਅਗਲਾ ਮੇਰੇ ਕੋਲ ਮੋਟਰਸਾਈਕਲ ਲੱਗਿਆ ਇੱਕ ਨਾਲ ਮੇਰੇ ਪਿੰਡ ਦਾ ਬੰਦਾ ਸੀਗਾ,
ਹੂੰ
ਆਹੋ, ਮੈਂ ਕੱਢ ਕੇ ਗਿਆ ਤਾਂ ਏਦਾਂ, ਉਹ ਕਹਿੰਦੇ ਟਰੈਕਟਰ 'ਤੇ ਰੱਖ ਲੈਨੇ।
ਕਹਿੰਦਾ ਇਹ ਤੰਗਲੀ ਪਈ ਆਹ ਗੱਡੀ ਉਹ। ਆਹੋ
ਐਦਾਂ ਬਾਬੇ ਇਮਾਨਦਾਰ ਬੰਦੇ ਵੀ ਹੈਗੇ ਐਦਾਂ ਦੇ ਯਾਰ ਦੁਨੀਆ ਤੇ। ਆਪਾਂ ਆਪਾਂ ਕਹਿੰਦੇ ਤੰਗਲੀ ਪਤਾ ਨੀ ਕਿੱਥੇ ਚਲ ਗਈ, ਬਾਈ ਨੇ ਚੱਕ ਕੇ ਸਾਂਭ ਕੇ ਰੱਖ ਲਈ।
ਮੈਂ ਕਿਹਾ ਮੈਂ ਆ ਮੈਂ ਕੱਢ ਕੇ ਗਿਆ ਤਾਂ ਹੈ ਨਹੀਂ ਉੱਤੇ।
ਘੈਂਟ ਬੰਦਾ ਯਾਰ, ਦਿਲ ਦਿਲ ਖੁਸ਼ ਕਰਤਾ ਬਾਬੇ, ਦਿਲ ਖੁਸ਼ ਕਰਤਾ।
ਮੈਂ ਵੀ ਨੇੜੇ ਛੱਡ ਤੇ ਮੈਂ
ਸਲੂਟ ਹੈ ਯਾਰ,
ਕੋਈ ਨੀ ਭਾਜੀ, ਤੰਗਲੀ।
ਸਲੂਟ ਹੈ ਯਾਰ। ਸਹੀ ਗੱਲ ਆ। ਲੈ ਯਾਰ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਇਮਾਨਦਾਰੀ ਵੀ ਇਮਾਨਦਾਰੀ ਹੈਗੀ ਆ। ਲੈ ਵੇ ਬਾਬਿਓ ਕਰੋ ਦਰਸ਼ਨ ਚੁਸਮਿਆਂ ਦੇ, ਜੈ ਬਾਬੇ ਪੀਰਾਂ ਦੀ। ਇਹ ਹੈ ਚੁਸਮਿਆਂ ਜਗ੍ਹਾ ਬਾਬਿਓ, ਬਹੁਤ ਰੱਚ ਪੈਂਦਾ ਇੱਥੇ ਜੇਠ ਵੀਰਵਾਰ ਦਾ, ਹਰੇਕ ਵੀਰਵਾਰ ਇੱਥੇ ਮੇਲਾ ਭਰਦਾ। ਤੇ ਆਪਣੇ ਕੋਲ ਹੀ ਆ ਰੁੜਕੀ ਮੁਗਲਾਂ ਪਿੰਡ ਹੈ ਚੁਸਮਿਆਂ, ਬਹੁਤ ਮੰਨੀ ਪਰਮੰਨੀ ਜਗ੍ਹਾ ਆ ਬਾਬੇ। ਲੈ ਵੇ ਮਿੱਤਰਾ ਤੇਲ ਆ ਗਿਆ ਹੈ, ਆ ਬਾਈ ਹੁਣੀ ਪਾਣ ਲੱਗਿਆ ਟਰੈਕਟਰ 'ਚ ਤੇਲ। ਉਧਰ ਅਲਟਰਨੇਟਰ ਚਾਰਜ ਕਰਨ ਨੂੰ ਹਟ ਗਿਆ ਜੀਤਾ ਬਾਈ, ਉਹ ਦੇਖਣ ਲੱਗਿਆ। ਪਹੁੰਚ ਗਿਆ ਮਜਾਰੀ, ਰਾਣੀ ਲਿਚ ਲਿਚ ਕਰਦੀ ਖੜੀ ਉਨੱਤੀ ਅਠਤਾਲੀ ਹੈ। ਅਲਟਰਨੇਟਰ ਛੱਡ ਗਿਆ ਭਾਈ, ਅਲਟਰਨੇਟਰ
ਹੋ ਜੂ।
ਛੱਡ ਗਿਆ। ਮੈਂ ਤਾਂ ਉੱਥੇ ਦੇਖ ਲਿਆ, ਮੈਂ ਕਿਹਾ ਬੇੜੀ ਛੱਡ ਗਿਆ ਇੱਥੇ ਆ ਕਰ ਸਕਦਾ ਨਹੀਂ।
ਇਹ ਕੀ ਚੱਕਰ ਕਾ ਛੱਡ ਗਿਆ ਹੋਊਗਾ ਭਾਈ? ਤਾਰ ਤਾਂ ਨਹੀਂ ਖੁੱਲ ਗਈ ਕੋਈ? ਤਾਰ ਤੂਰ ਤਾਂ ਨਹੀਂ ਖੁੱਲ ਗਈ ਕੋਈ? ਕੀ ਚੱਕਰ ਪੈ ਗਿਆ ਇਹ? ਬਹੁਤ ਕੰਮ ਹੁੰਦੇ ਬਹੁਤ ਯਾਰ, ਅੜਚਣਾ ਆਉਂਦੀਆਂ, ਕੰਮ ਕਰਨਾ ਕਿਹੜਾ ਸੌਖੇ ਹੈ। ਕੰਮ ਡੀਜ਼ਲੋ ਡੀਜ਼ਲ ਹੀ ਹੋਇਆ ਪਿਆ ਹੈ। ਡੀਜ਼ਲ ਵੀ ਲਿਚ ਲਿਚ ਕਰਦਾ ਡੀਜ਼ਲ ਹੈ। ਰੰਗ ਦੇਖੋ ਡੀਜ਼ਲ ਦਾ
ਹੌਲੀ ਹੌਲੀ, ਰੁਕ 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 ਰੁਕ,
ਕਿੱਦਾਂ ਚਮਕਦਾ ਹੈ ਡੀਜ਼ਲ।
ਹੌਲੀ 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 ਹੌਲੀ। ਇਹ ਮੈਂ ਇੱਥੇ ਅਕਾਊਂਟ 'ਚ ਰੱਖ।
ਜੀਤਾ ਆਇਆ ਡਰਾਈਵਰ ਸੀਟ ਤੇ ਹੋਣਾ ਚੋਬਰ, ਤੂਫਾਨੇ ਲਿਆਤਾ ਤੂਫਾਨੇ ਹੀ। ਬੜੇ ਪੰਗੇ ਆ ਚੱਲਦੇ, ਵਧੀਆ ਲੱਗਦੇ। ਇਲੈਕਟ੍ਰੀਸ਼ਨ ਬਾਈ ਆ ਗਿਆ ਆਪਣਾ ਅਲਟਰਨੇਟਰ ਦੇਖਣ ਲਈ, ਤੇ ਉਧਰ ਬਲੇਟ ਪਾਉਣ ਲਈ ਬਾਈ ਉਹਨਾਂ ਨੇ ਖੋਲ ਲਿਆ ਸਾਰਾ ਹੀ ਸੰਦ ਸਮਾਨ।
ਕਿਉਂ ਜਾਓ।
ਤੇ ਕੰਮ ਜਿਹਾ ਹਨੇਰਾ ਹੋ ਜਾਣਾ, ਬਲੌਗ ਸ਼ਾਇਦ ਮੈਂ ਇੱਥੇ ਐਂਡ ਕਰ ਦੇਵਾਂ ਤੇ ਬਾਕੀ ਕੰਮ ਕਰਾਂਗੇ ਕੱਲ੍ਹ ਨੂੰ ਹੈ। ਬਾਕੀ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਗਿਣਤੀਆਂ ਹੋ ਰਹੀਆਂ, ਗਿਣਤੀਆਂ ਹੈ, ਕੈਸ਼ ਗਿਣ ਹੋ ਰਿਹਾ ਕੈਸ਼।
ਬਾਤੀ ਤੇਤੀ ਚੌਂਤੀ ਪੰਜ।
ਕਹਿੰਦੇ ਲੈ ਤਾਂ ਚੱਕ ਤੂੰ ਪੈਸਾ ਪੈਸਾ ਕਰਤੀ ਹੈ, ਕਿਉਂ ਪੈਸੇ ਪੇ ਤੂੰ ਮਰਤੀ ਹੈ।
ਪੈਸਾ ਪੈਸਾ ਕਰਦੀ ਏ ਪੈਸਾ
ਚੱਲੂ ਪਾਲਟੀ। ਲੈ ਵੇ ਲੈ ਵੇ ਲੈ ਵੇ, ਦੇਖੋ ਤਾਂ ਬਾਬਿਓ ਪੰਜ ਸੌ ਰੁਪਈਆ ਕਮਾਉਣਾ ਯਾਰ ਕਿੰਨਾ ਔਖਾ ਹੋ ਜਾਂਦਾ ਨਾ।
ਪੈਸਾ।
ਸਾਡੇ ਵਰਗੇ ਐਂ ਅੜਾ ਕੇ ਮਾਰਦਾ ਭਾਈ, ਹੈਨਾ
ਦੇਖੋ ਬਾਬਾ ਜੀ, ਇਹ ਪੈਸੇ ਦੇ ਬਾਬਾ ਜੀ, ਇਹ ਮੋਰ ਪੈਲ ਪਾ ਰਿਹਾ ਪੈਸੇ ਦੀ।
ਹੈ ਭਾਈ, ਸਾਡੇ ਵਰਗੇ ਐਂ ਅੜਾ ਕੇ ਮਾਰਦਾ ਜਿਨ੍ਹਾਂ ਨੂੰ ਵੈਲਿਊ ਨਹੀਂ ਪਤਾ ਪੈਸੇ ਦੀ। ਜਿਨ੍ਹਾਂ ਨੂੰ ਵੈਲਿਊ ਪਤਾ ਉਹ ਪੰਜ ਸੌ ਰੁਪਇਆ ਵੀ ਪੂਰੀ ਦਿਹਾੜੀ ਲਾ ਕੇ ਗਰਮੀ 'ਚ ਮੱਤ ਵੱਜ ਜਾਂਦੀ। ਭਾਈ ਸਿੱਧਾ ਕਿੱਧਰ ਨੂੰ ਮੱਤ ਵੱਜ ਜਾਂਦੀ ਯਾਰ, ਪੈਸਾ ਮਤਲਬ ਇੰਨਾ ਔਖਾ ਬਣਦਾ ਆ ਹਨਾ।
ਇੰਦ
ਜਿਹਨੂੰ ਯਾਰ ਪੈਸੇ ਦੀ ਅਹਿਮੀਅਤ ਪਤਾ ਲੱਗ ਗਈ, ਉਹ ਬੰਦਾ ਕਾਮਯਾਬ ਹੋ ਜੂ। ਜਿਹਨੂੰ ਸਾਡੇ ਵਰਗੇ ਨੂੰ ਨਹੀਂ ਪਤਾ ਲੱਗੀ, ਬਸ ਉਹ ਤਾਂ ਧੱਕੇ ਤੋਂ।
ਬਾਬਾ ਜੀ ਦੇਖੋ, ਇਹ ਪ੍ਰਮਾਤਮਾ ਐਦਾਂ ਮੋਰ ਪੈਲ ਪਾਉਂਦਾ ਹੁੰਦਾ, ਇਹ ਪੈਸੇ ਦੀ ਵੀ ਪਾਵੇ। ਦੇਖੋ, ਇਹਦੀ ਖਾਤਰ ਦੁਨੀਆ ਨੱਠੀ ਫਿਰਦੀ ਵੀਰੇ ਜੀ, ਇਹਦੀ ਖਾਤਰ ਦੁਨੀਆ ਬੰਦੇ ਠਾਹ ਕਰ ਦਿੰਦੀ ਆ,
ਸਹੀ ਗੱਲ ਆ, ਸਹੀ ਗੱਲ ਆ। ਇਹਦੀ ਖਾਤਰ, ਇਹਦੀ ਖਾਤਰ ਭਾਜੀ, ਇਹਦੀ ਖਾਤਰ ਹੈ। ਸਹੀ ਗੱਲ ਆ, ਸਹੀ ਗੱਲ ਆ। ਇਹਦੀ ਖਾਤਰ ਸਾਰੇ ਰਿਸ਼ਤੇ ਨਾਤੇ, ਯਾਰੀ ਦੋਸਤੀ ਸਭ ਕੁਝ ਖਰਾਬ, ਸਭ ਛੱਡ ਜਾਂਦੇ ਇਹਦੀ ਖਾਤਰ।
ਸਭ ਸਭ ਛੋੜ ਜਾਂਦੇ ਆ।
ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ, ਕੋਈ ਭੈਣ ਨਹੀਂ, ਕੋਈ ਭਾਈ ਨਹੀਂ ਨਾ। ਇਹਦੀ ਵੈਲਿਊ ਹੋ ਗਈ ਸਾਲੀ ਹੈਂ, ਬੰਦੇ ਦੀ ਤਾਂ ਕੋਈ ਵੈਲਿਊ ਨਹੀਂ ਯਾਰ ਰਹੀ। ਕਿੱਦਾਂ ਦਾ ਭਾਈ ਜ਼ਮਾਨਾ ਆ ਗਿਆ ਯਾਰ ਸਾਲਾ ਹੈਂ, ਪੈਸੇ ਨੂੰ ਸਾਲਾ ਚੱਟਣਾ ਯਾਰ, ਕਿਆ ਹਾਲਾਤ ਸੀ।
ਬਾਬਾ ਦੇਖ ਲਓ
ਤੇ ਇੱਧਰ ਨੂੰ ਭਾਈ
ਤੇਰੀ ਸਾਈਡ, ਬਾਬਾ ਦੇਖ ਲਓ, ਗਾਂਧੀ ਨੇ ਲੈ ਲਈ ਦੁਨੀਆ।
ਸਹੀ ਗੱਲ ਆ ਭਾਈ, ਸਹੀ ਸਹੀ ਗੱਲ ਆ ਭਾਈ।
ਇਹ ਗਾਂਧੀ ਨੇ, ਗਾਂਧੀ ਤੈਨੂੰ ਕਰ ਦਵਾਂ ਇਕੱਠਾ।
ਅਸੀਂ ਤਾਂ ਯਾਰ ਜ਼ੀਰੋ ਹੋ ਗਏ ਯਾਰੀ ਦੋਸਤੀ ਹਰੇਕ ਜਗ੍ਹਾ ਯਾਰ, ਪੈਸਾ ਹੀ ਸਾਲਾ ਇੰਪੋਰਟੈਂਟ ਹੋ ਗਿਆ ਬੰਦੇ ਲਈ ਨਾ।
ਅੱਛਾ
ਮੈਂ ਬਹੁਤ ਬੰਦੇ ਦੇਖੇ ਯਾਰ, ਪੈਸੇ ਦੀ ਖਾਤਰ ਵਿਕ ਜਾਂਦੇ ਦੁਨੀਆ, ਇੱਕ ਦੂਜੇ ਨੂੰ ਮਾਰ ਦਿੰਦੀ, ਭੰਡ ਦਿੰਦੀ, ਐਂ ਕਰ ਦਿੰਦੀ, ਉਹ ਕਰ ਦਿੰਦੀ।
ਹੋਰ ਯਾਰ ਵੀਰਾ, ਏਦਾਂ ਏਦਾਂ ਖਿਲਾਰ ਦਿੰਦੀ, ਏਦਾਂ ਏਦਾਂ ਖਿਲਾਰ ਦਿੰਦੀ ਮਸ਼ੀਨ।
ਸਹੀ ਗੱਲ ਤਾਂ ਮੇਰਾ ਭਰਾ, ਪੈਸਾ ਪੂਸਾ ਦਾ ਹੱਥਾਂ ਦੀ ਯਾਰ ਮੈਲ ਆ ਨਾ, ਇਹ ਤਾਂ ਆਉਂਦਾ ਜਾਂਦਾ ਰਹਿਣਾ। ਤੁਸੀਂ ਯਾਰੀ ਦੋਸਤੀ ਨਾ ਪਹਿਲ ਪਹਿਲ ਯਾਰੀ ਦੋਸਤੀ ਜਾਂ ਆਪਣੇ ਯਾਰਾਂ ਦੋਸਤਾਂ ਭੈਣ ਭਾਈ ਨੂੰ ਪਹਿਲ ਦੇ ਆਧਾਰ ਤੇ, ਰਿਸ਼ਤੇ ਨਾਤੇ ਆਪਣੇ ਰਿਸ਼ਤੇਦਾਰੀ ਪਹਿਲ ਦੇ ਆਧਾਰ ਤੇ ਰੱਖੋ। ਆਪ ਸਹੀ ਚੱਲੋ, ਅਗਲਾ ਸਹੀ ਚੱਲਦਾ ਜਾਂ ਨਹੀਂ ਚੱਲਦਾ ਗੱਲ ਵੱਖਰੀ, ਅਗਲਾ ਸਹੀ ਚੱਲਦਾ ਜਾਂ ਨਹੀਂ ਚੱਲਦਾ ਉਹ ਗੱਲ ਵੱਖਰੀ ਹੈ।
ਛੇ,
ਆਪ ਸਹੀ ਚੱਲੋ, ਪੈਸੇ ਦੀ ਖਾਤਰ ਕਦੇ ਵੀ ਨਾ ਯਾਰ ਵਿਕੋ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਵੈਸੇ ਤਾਂ ਅਸੀਂ ਇੰਨੇ ਸਮਝਦਾਰ ਹੈ ਨਹੀਂ, ਇੰਨਾ ਸਮਝਾਈਏ ਨਾ, ਪਰ ਯਾਰ ਬਹੁਤ ਹਾਲਾਤ ਬਾਬੇ ਮਾੜੇ ਆ ਗਏ ਬਹੁਤ ਯਾਰ। ਮੋਟਰਾਂ ਦਾ ਪਾਣੀ ਪੀਣ ਦਾ ਵੀ ਸਵਾਦ ਵੱਖਰਾ ਹੀ ਹੈ। ਮੋ ਠੰਡਾ ਪਾਣੀ ਹੈ, ਕਿੱਥੋਂ ਫਿਲਟਰ ਫਰਿੱਜਾਂ ਰੀਸ ਕਰੂ ਇਸ ਪਾਣੀ ਦੀਆਂ। ਆ ਵੀ ਸਵਾਦ ਵੱਖਰਾ ਹੀ ਆ ਮੋਟਰਾਂ ਦੇ ਨਹਾਉਣ ਦਾ, ਮੋਟਰਾਂ ਦੇ ਪਾਣੀ ਪੀਣ ਦਾ। ਆਹ ਦੇਖਿਓ ਬੰਦਾ ਕਿੱਥੇ ਪੈਰ ਰੱਖੀ ਫਿਰਦਾ। ਉਹ ਕਿੱਥੇ ਗਿਆ ਤੁਹਾਡਾ ਭਾਈ ਪੈਰ ਰੱਖਣੇ ਵਾਲਾ? ਹੱਦ ਆ ਬਈ ਹੱਦ ਆ। ਲਾ ਲਿਆ ਕਰੋ ਦਸ ਰੁਪਈਏ ਤੇ ਵਿਚਾਰੇ ਦਸ ਰੁਪਈਏ ਲਾ ਦਿਆ ਕਰੋ। ਚੈਨਲ ਨੂੰ ਕਰੋ subscribe ਬਾਬਿਓ। ਸਮਾਨੇ ਖੋਲ ਕੇ ਵੇਚੀ ਜਾਂਦਾ। ਔਖਾ ਜੀਤੇ ਦਾ।